ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਹੇਰਾ ਫੇਰੀ ਚੱਕ ਦਿਆਂਗੇ। ਸਰਕਾਰਾਂ ਦੀ ਨਾ ਚਾਹ ਕਰੋ,
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ।
ਇਕੱਠੀ ਹੋ ਕੇ ਜਨਤਾ ਸਾਰੀ।
ਆਪਣੀ ਰਾਖੀ ਦੀ ਕਰੋ ਤਿਆਰੀ।
ਇਕੱਠੀ ਹੋ ਕੇ ਜਨਤਾ ਸਾਰੀ।
ਸਰਕਾਰਾਂ ਦੀ ਨਾ ਚਾਹ ਕਰੋ,
ਆਪਣੀ ਰਾਖੀ ਆਪ ਕਰੋ।
ਕੇਂਦਰ ਦਾ ਮੋਦੀ ਮੁਰਦਾਬਾਦ। ਅਮਰੀਕਾ ਦੇ ਨਾਲ ਸਮਝੌਤੇ ਕਰਨ ਵਾਲੇ ਪ੍ਰਧਾਨ ਮੰਤਰੀ ਦਾ ਰਵੇ ਕੱਖ ਨਾ। ਕਿਸਾਨਾਂ ਦੀਆਂ ਜ਼ਮੀਨਾਂ ਤੇ ਨਿਗਾਹ ਰੱਖਣ ਵਾਲਾ ਭਗਵੰਤ ਮਾਨ ਮੁਰਦਾਬਾਦ। ਡੇਅਰੀ ਦਾ ਧੰਦਾ ਵੇਚਣ ਵਾਲਾ ਪ੍ਰਧਾਨ ਮੰਤਰੀ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ। ਕਾਰਪੋਰੇਟ ਘਰਾਣਿਆਂ ਦੀ ਝੋਲੀ ਵਿੱਚ ਬਹਿਣ ਵਾਲਾ ਮੁੱਖ ਮੰਤਰੀ ਮੁਰਦਾਬਾਦ। ਕੇਜਰੀਵਾਲ ਦੀ ਝੋਲੀ ਵਿੱਚ ਬਹਿਣ ਵਾਲਾ ਭਗਵੰਤ ਮਾਨ ਦੱਲਾ ਮੁਰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਦੀ ਨਾ ਚਾਹ ਕਰੋ,
ਆਪਣੀ ਰਾਖੀ ਆਪ ਕਰੋ।
ਬਿਜਲੀ ਸੋਧ ਬਿੱਲ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਬਿਜਲੀ ਸੋਧ ਬਿੱਲ ਰੱਦ ਕਰਵਾ ਕੇ ਰਵਾਂਗੇ।
ਕਰਵਾ ਕੇ ਰਹਾਂਗੇ, ਕਰਵਾ ਕੇ ਰਹਾਂਗੇ।
ਬੀਜ ਇੱਟਰ ਵਾਪਸ ਕਰਵਾ ਕੇ ਰਵਾਂਗੇ।
ਕਰਵਾ ਕੇ ਰਹਾਂਗੇ, ਕਰਵਾ ਕੇ ਰਹਾਂਗੇ।
ਕਾਰਪੋਰੇਟਰਾਂ ਨੂੰ ਪੰਜਾਬ ਦੇ ਵਿੱਚ ਵੜਨ ਨਹੀਂ ਦਿਆਂਗੇ।
ਨਹੀਂ ਦਿਆਂਗੇ, ਨਹੀਂ ਦਿਆਂਗੇ।
ਜੀ ਰਾਮ ਜੀ, ਜੀ ਰਾਮ ਜੀ ਸਕੀਮ ਵਾਪਸ ਕਰੋ।
ਵਾਪਸ ਕਰੋ, ਵਾਪਸ ਕਰੋ।
ਮਨਰੇਗਾ ਸਕੀਮ ਚਾਲੂ ਕਰੋ। ਸਰਕਾਰਾਂ ਦੀ ਨਾ ਚਾਹ ਕਰੋ,
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ।
ਇਕੱਠੀ ਹੋ ਕੇ ਜਨਤਾ ਸਾਰੀ।
ਟਰਾਲੀ ਚੋਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਵੀਰੋ ਆਪਦੀ ਜਿਹੜੀ ਸਟੇਜ ਦੀ ਕਾਰਵਾਈ ਆ ਉਹ ਸ਼ੁਰੂ ਕਰਨ ਲੱਗੇ ਆ, ਔਰ ਆਪਣੇ ਜਿਹੜੇ ਬੁਲਾਰੇ ਆ ਉਹ ਮੈਨੂੰ ਨਾਲ ਨਾਮ ਲਿਖਾ ਦਿਆ ਕਰਨ ਜਿਹੜਾ ਕੋਈ ਬੋਲ ਸਕਦਾ ਵਾ ਪੰਜਾਬ ਤੇ ਕੇਂਦਰ ਸਰਕਾਰ ਦੇ ਵਿਰੁੱਧ, ਕਿਉਂਕਿ ਜਿਹੜੀਆਂ ਇਹ ਨੀਤੀਆਂ ਇਹਨਾਂ ਦੀਆਂ ਜਿਹੜੀਆਂ ਨੀਤੀਆਂ ਪਾਲਿਸੀਆਂ ਨੇ ਇਹ ਆਪਾਂ ਨੂੰ ਬਿਲਕੁਲ ਜਿਹੜਾ ਇੱਕੋ ਇੱਕ ਟੁਕੜਾ ਬੱਚਾ ਬਚਿਆ ਆਪਣੇ ਕੋਲ ਜ਼ਮੀਨ ਦਾ ਉਹ ਵੀ ਖੋਹਣ ਨੂੰ ਬਿਲਕੁਲ ਸਰਕਾਰ ਤਿਆਰ ਬਰ ਤਿਆਰ ਬੈਠੀ ਆ। ਘਰਾਂ ਦੇ ਵਿੱਚ ਬਹਿਣ ਦਾ ਹੁਣ ਟਾਈਮ ਨਹੀਂਗਾ। ਭਾਵੇਂ ਕਿ ਅੱਜ ਭਾਵੇਂ ਕਿ ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਅਸੀਂ ਪਿੰਡਾਂ ਦੇ ਵਿੱਚ ਉਹਨਾਂ ਨੂੰ ਵਰਕਰਾਂ ਨੂੰ ਡੱਕਿਆ ਵਾ, ਬਾਕੀ ਇਹ ਕੰਮ ਠੀਕ ਨਹੀਂਗਾ, ਸੋਭਾ ਨਹੀਂਗਾ ਦਿੰਦਾ, ਕਿਉਂਕਿ ਅਸੀਂ ਧਰਮਕੋਟ ਹਲਕੇ ਦੇ ਵਰ- ਵੋਟਰ ਆ। ਇਹ ਸਰਕਾਰ ਵੀ ਅਸੀਂ ਬਣਾਈ ਆ ਔਰ ਜੇ ਜਿਹੜਾ ਸਰਕਾਰ ਵਧੀਕੀਆਂ ਕਰੂਗੀ, ਉਹਦੇ ਵਿੱਚ ਅਸੀਂ ਇੱਥੇ ਕੱਲੀ ਕੱਲੀ ਚੀਜ਼ ਗਿਣਾਵਾਂਗੇ, ਬੇਝਿਜਕ ਹੋ ਕੇ ਗਿਣਾਵਾਂਗੇ, ਨਿਡਰ ਹੋ ਕੇ ਗਿਣਾਵਾਂਗੇ, ਕਿਉਂਕਿ ਸਾਡੇ ਹਰ ਇੱਕ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਡੀਆਂ ਜੇਬਾਂ ਦੇ ਵਿੱਚੋਂ ਜਿਹੜਾ ਟੈਕਸ ਜਾਂਦਾ ਵਾ, ਉਹਨਾਂ ਦੇ ਨਾਲ ਸਰਕਾਰ ਚੱਲਦੀ ਆ। ਉਹਨਾਂ ਦੇ ਨਾਲ ਇਹਨਾਂ ਨੂੰ ਤਨਖਾਹਾਂ ਮਿਲਦੀਆਂ ਨੇ, ਉਹਨਾਂ ਦੇ ਨਾਲ ਇਹਨਾਂ ਨੂੰ ਪੈਨਸ਼ਨਾਂ ਮਿਲਦੀਆਂ ਨੇ, ਉਹਨਾਂ ਦੇ ਨਾਲ ਹੀ ਇਹਨਾਂ ਨੂੰ ਟੀਏ ਡੀਏ ਮਿਲਦੇ ਆ ਮੇਰੇ ਵੀਰੋ। ਔਰ ਆਹ ਜਿਹੜੇ ਲੋਕ ਦਰੀਆਂ ਤੇ ਬੈਠੇ ਆ, ਇਹ ਆਪਦਾ ਹੱਕ ਵਾਸਤੇ, ਆਪਦੀਆਂ ਮੰਗਾਂ ਵਾਸਤੇ ਇੱਥੇ ਅੱਜ ਆਏ ਆ, ਜਿਹਦਾ ਜਵਾਬ ਅਸੀਂ ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਤੋਂ ਲਵਾਂਗੇ ਔਰ ਮੰਗ ਪੱਤਰ ਦੇਵਾਂਗੇ। ਹੁਣ ਮੇਰੀ ਬੇਨਤੀ ਆ, ਜ਼ਿਲ੍ਹਾ ਖਜ਼ਾਨਚੀ ਗੁਰਮੇਲ ਸਿੰਘ ਲੋਹਗੜ੍ਹ, ਜ਼ਿਲ੍ਹਾ ਖਜ਼ਾਨਚੀ ਗੁਰਮੇਲ ਸਿੰਘ ਲੋਹਗੜ੍ਹ, ਉਹ ਇੱਥੇ ਆਉਣ ਤੇ ਆਪਦੇ ਵਿਚਾਰ ਪੇਸ਼ ਕਰਨ। ਗੁਰਮੇਲ ਸਿੰਘ ਜੀ ਲੋਹਗੜ੍ਹ।